ਸਤਿ ਸ਼੍ਰੀ ਅਕਾਲ ਸਾਥੀਓ, ਆਪਾਂ ਨੇ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ ਬੂਟੇ ਨੂੰ ਤੰਦਰੁਸਤ ਰਹਿਣ ਦੇ ਲਈ ਵੱਖ-ਵੱਖ ਤਰ੍ਹਾਂ ਦੇ 17 ਤੱਤ ਜਿਹੜੇ ਨੇ ਉਹ ਚਾਹੀਦੇ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਕੁਝ ਮੁੱਖ ਤੱਤ ਹੁੰਦੇ ਨੇ ਤੇ ਕੁਝ ਸੂਖਮ ਤੱਤ ਹੁੰਦੇ ਨੇ ਜਿਹੜੇ ਕਿ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਬੂਟੇ ਨੂੰ ਚਾਹੀਦੇ ਹੁੰਦੇ ਨੇ। ਸਾਥੀਓ, ਮਾਹਰਾਂ ਨੇ ਖੋਜ ਕੀਤੀ ਆ ਤੇ ਕੁਦਰਤ ਦੇ ਵਿੱਚ ਵੀ ਆਪਾਂ ਦੇਖਦੇ ਹਾਂ ਕਿ ਜਿਹੜੀ ਤੱਤ ਦੀ ਘਾਟ ਪੈ ਜਾਵੇ ਬੂਟੇ ਨੂੰ ਤਾਂ ਉਹਦੀ ਪੂਰਤੀ ਆ ਜਿਹੜੀ ਉਹ ਉਸ ਤੱਤ ਰਾਹੀਂ ਹੀ ਕੀਤੀ ਜਾ ਸਕਦੀ ਆ। ਭਾਵ ਕਿ ਜੇਕਰ ਜ਼ਿੰਕ ਦੀ ਘਾਟ ਪੈ ਜਾਵੇ ਬੂਟੇ ਨੂੰ ਤਾਂ ਆਪਾਂ ਨੂੰ ਜ਼ਿੰਕ ਪਾਉਣਾ ਪਊਗਾ, ਜੇਕਰ ਫਾਸਫੋਰਸ ਦੀ ਘਾਟ ਪੈ ਜਾਵੇ ਤਾਂ ਆਪਾਂ ਨੂੰ ਫਾਸਫੋਰਸ ਖਾਦ ਪਾਉਣੀ ਪਊਗੀ। ਪਰੰਤੂ ਫਿਰ ਵੀ ਕਈ ਕਿਸਾਨ ਵੀਰ ਇੱਕਾ ਦੁੱਕਾ ਇੱਦਾਂ ਦੇ ਦੇਖੇ ਨੇ ਜੋ ਕਿ ਜਾਣੇ ਜਾਂ ਅਣਜਾਣੇ ਦੇ ਵਿੱਚ ਕੀ ਕਰਦੇ ਨੇ, ਯੂਰੀਆ ਰਾਹੀਂ ਇਹ ਸਾਰੇ ਤੱਤਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦਾ ਮੰਨਣਾ ਇਹ ਆ ਕਿ ਯੂਰੀਆ ਪਾਉਣ ਦੇ ਨਾਲ ਜਿਹੜਾ ਬੂਟਾ ਉਹ ਵਧੀਆ ਹਰਾ ਭਰਾ ਹੋ ਜਾਂਦਾ, ਜੋ ਕਿ ਠੀਕ ਨਹੀਂ ਹੈਗਾ। ਸੋ ਆਪਾਂ ਇਸ ਚੀਜ਼ ਦਾ ਧਿਆਨ ਰੱਖੀਏ ਕਿ ਜਿਹੜੇ ਤੱਤ ਦੀ ਘਾਟ ਬੂਟੇ ਨੂੰ ਹੋਵੇ, ਆਪਾਂ ਨੇ ਬੂਟੇ ਨੂੰ ਉਹੀ ਜਿਹੜਾ ਤੱਤ ਉਹ ਖੇਤ ਦੇ ਵਿੱਚ ਪਾਈਏ, ਤਾਂ ਹੀ ਆਪਣਾ ਜਿਹੜਾ ਬੂਟਾ ਹੈਗਾ ਉਹ ਤੰਦਰੁਸਤ ਹੋਊਗਾ ਤੇ ਵਧੀਆ ਝਾੜ ਦਊਗਾ।
ਸਤਿ ਸ਼੍ਰੀ ਅਕਾਲ ਸਾਥੀਓ, ਜਿਵੇਂ ਕਿ ਇਨਸਾਨਾਂ ਨੂੰ ਤੰਦਰੁਸਤ ਰਹਿਣ ਵਾਸਤੇ ਚੰਗੀ ਖੁਰਾਕ ਦੀ ਲੋੜ ਪੈਂਦੀ ਆ, ਇਸੇ ਤਰ੍ਹਾਂ ਫਸਲਾਂ ਨੂੰ ਵੀ ਮੁੱਖ ਤੌਰ 'ਤੇ 17 ਤੱਤ ਚਾਹੀਦੇ ਹੁੰਦੇ ਹਨ।
ਮੈਨੂੰ ਉਮੀਦ ਆ ਇਹ ਜਾਣਕਾਰੀ ਆਪਣੇ ਸਾਰਿਆਂ ਲਈ ਬਹੁਤ ਲਾਹੇਵੰਦ ਹੋਵੇਗੀ।
ਇਹਨਾਂ ਦੇ ਵਿੱਚੋਂ ਕੋਈ ਤੱਤ ਉਹਦੀਆਂ ਜੜ੍ਹਾਂ ਲਈ, ਕੋਈ ਪੱਤਿਆਂ ਲਈ, ਕੋਈ।
ਬਹੁਤ ਬਹੁਤ ਧੰਨਵਾਦ।